ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਕੀ ਤੁਹਾਨੂੰ ਇਹ ਲੱਗਦਾ ਆ ਕਿ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਦੁੱਖ ਤੁਹਾਨੂੰ ਹੀ ਆ, ਸਭ ਤੋਂ ਜ਼ਿਆਦਾ ਜ਼ਿੰਦਗੀ ਵਿੱਚ ਔਖੇ ਤੁਸੀਂ ਹੋ? Then ਇਹ ਵੀਡੀਓ ਧਿਆਨ ਨਾਲ ਦੇਖਿਓ, ਕਿਉਂਕਿ ਮੈਂ ਆਪਦੀ ਕਲੋਜ਼ ਫਰੈਂਡ ਲਿਸਟ ਵਿੱਚੋਂ ਕੁਝ ਇਹੋ ਜਿਹੀਆਂ ਐਗਜ਼ਾਮਪਲਸ ਤੁਹਾਡੇ ਸਾਹਮਣੇ ਰੱਖੂੰਗਾ, ਜਿਹਨੂੰ ਸੁਣਨ ਤੋਂ ਬਾਅਦ ਤੁਸੀਂ ਵੀ ਕਹੋਗੇ ਕਿ ਹਾਂ ਯਾਰ, ਅਸੀਂ ਬਹੁਤ ਸੌਖੇ ਹਾਂ ਜ਼ਿੰਦਗੀ ਵਿੱਚ। ਸੋ ਦੋਸਤੋ, ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਐਜੂਕੇਸ਼ਨਲ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ, ਆਪਣਾ ਇਹ ਚੈਨਲ ਟੀਚਿੰਗ ਐਗਜ਼ਾਮਸ ਨਾਲ ਡੀਲ ਕਰਦਾ ਆ, ਜਿਵੇਂ ETT cadre, master cadre, lecturer cadre, PSTET, CTET, JBT Chandigarh, TGT Chandigarh, PGT Chandigarh, DSSSB, TGT, PGT, PRT, NVS, KVS। ਇਹਨਾਂ ਪ੍ਰੀਖਿਆਵਾਂ ਦੀ ਕੋਈ ਵੀ ਅਪਡੇਟ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਇਸ ਚੈਨਲ ਤੇ ਵੀਡੀਓ ਦੇ ਥਰੂ ਤੁਹਾਨੂੰ ਨੋਟੀਫਾਈ ਕਰ ਦਿੱਤਾ ਜਾਂਦਾ ਆ। ਐਂਡ ਅੱਜ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ 3 ਨਵੰਬਰ 2025। ਹੁਣ ਤੱਕ ਕੋਈ ਵੀ ਟੀਚਿੰਗ ਐਗਜ਼ਾਮ ਦੀ ਭਰਤੀ ਆਪਣੇ ਸਟੇਟ ਦੇ ਵਿੱਚ, ਪੰਜਾਬ ਦੇ ਵਿੱਚ ਨਹੀਂ ਦੇਖਣ ਨੂੰ ਮਿਲੀ 2021 ਤੋਂ ਬਾਅਦ। ਇਸ ਤੋਂ ਬਾਅਦ ਤੁਹਾਨੂੰ 2021 ਦੀ ਮੈਂ ਗੱਲ ਕਰ ਰਿਹਾ, ਏਕਲਵਿਆ ਮਾਡਲ ਰੈਜ਼ੀਡੈਂਸ਼ੀਅਲ ਸਕੂਲ ਦਿੱਲੀ ਦੀ ਮਾਸਟਰ ਕਾਡਰ ਅਤੇ lecturer ਕਾਡਰ ਭਰਤੀ, ਰਾਜਸਥਾਨ ਵਿੱਚ ਟੀਚਿੰਗ ਐਗਜ਼ਾਮ ਦੀ ਭਰਤੀ, ਹਰਿਆਣਾ ਵਿੱਚ ਟੀਚਿੰਗ ਐਗਜ਼ਾਮ ਦੀ ਭਰਤੀ ਦੇਖਣ ਨੂੰ ਮਿਲ ਚੁੱਕੀ ਹੈ। ਐਂਡ ਜ਼ਿਆਦਾ ਚਾਂਸਸ ਹੈਗੇ ਨੇ ਕਿ ਇਲੈਕਸ਼ਨ ਤੋਂ ਜਸਟ ਪਹਿਲਾਂ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਹੈਗਾ ਆ, ਜਾਂ ਫਿਰ ਹੋ ਸਕਦਾ ਇਸ ਸਾਲ ਤੁਹਾਨੂੰ lecturer ਕਾਡਰ ਦਾ ਨੋਟੀਫਿਕੇਸ਼ਨ ਆਪਣੇ ਪੰਜਾਬ ਵਿੱਚ ਦੇਖਣ ਨੂੰ ਮਿਲੇ, ਕਿਉਂਕਿ ਇੰਨਾ ਟਾਈਮ ਬੀਤ ਗਿਆ, ਅਜੇ ਤੱਕ ਕੋਈ ਵੀ ਨੋਟੀਫਿਕੇਸ਼ਨ ਨਹੀਂ ਦੇਖਣ ਨੂੰ ਮਿਲ ਰਹੀ। ਜਿਸ ਨਾਲ ਹੋ ਕੀ ਰਿਹਾ ਕਿ ਆਪਣੇ ਨਾਲ ਦੇ ਬਹੁਤ ਸਾਰੇ ਸਾਥੀ ਜਿਹੜੇ ਕਿ ਇਹਨਾਂ ਪ੍ਰੀਖਿਆਵਾਂ ਦੀ ਤਿਆਰੀ ਕਰ ਰਹੇ ਆ, ਜਿਨ੍ਹਾਂ ਨੂੰ ਘਰੋਂ ਵੀ ਪ੍ਰੈਸ਼ਰ ਦੇਖਣ ਨੂੰ ਮਿਲ ਰਿਹਾ ਕਿ ਛੇਤੀ ਤੋਂ ਛੇਤੀ ਜੌਬ ਲੱਗੋ, ਬਟ ਉਹਨਾਂ ਨੂੰ ਆਪਾਂ ਕਿਵੇਂ ਸਮਝਾਈਏ ਕਿ ਕੋਈ ਪੋਸਟ ਨਹੀਂ ਆ ਰਹੀ, ਆਪਾਂ ਇਹਨਾਂ ਪੋਸਟਾਂ ਵਿੱਚ ਅਪਲਾਈ ਕਰੀਏ ਕਿਵੇਂ? ਕਿਉਂਕਿ ਆਪਾਂ ਫੇਰ ਹੀ ਅਪਲਾਈ ਕਰ ਸਕਦੇ ਹਾਂ ਜੇਕਰ ਕੋਈ ਪੋਸਟ ਆਈ ਹੋਊਗੀ। ਆਪਣਾ ਆਂਢ ਗੁਆਂਢ, ਆਪਣੇ ਰਿਸ਼ਤੇਦਾਰ, ਸਾਰਿਆਂ ਦੇ ਸੇਮ ਹੀ ਹਾਲ ਹੁੰਦਾ ਆ ਕਿ ਸਾਰੇ ਪੁੱਛਦੇ ਰਹਿੰਦੇ ਆ ਕਿ ਦੱਸੋ ਵੀ ਤੁਹਾਡਾ ਬਣਿਆ ਕੀ, ਜਾਂ ਫਿਰ ਡੀਮੋਟੀਵੇਟ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਕਿ ਤੁਸੀਂ ਰਹਿਣ ਦਿਓ, ਸਰਕਾਰ ਨੇ ਭਰਤੀ ਨਹੀਂ ਕੱਢਣੀ, ਜਾਂ ਫਿਰ ਕੋਈ ਹੋਰ ਗੱਲ ਉਹਨਾਂ ਦੁਆਰਾ ਕਹਿ ਦਿੱਤੀ ਜਾਂਦੀ ਆ। ਤੁਸੀਂ ਇਸ ਸਿਚੁਏਸ਼ਨ ਵਿੱਚ ਕੀ ਕਰ ਸਕਦੇ ਹੋ? ਕਿਉਂਕਿ ਕਾਫੀ ਟਾਈਮ ਤੋਂ ਤੁਸੀਂ ਤਿਆਰੀ ਕਰ ਰਹੇ ਹੋ, ਜੇਕਰ 2021 ਤੋਂ ਬਾਅਦ ਕੋਈ ਭਰਤੀ ਦੇਖਣ ਨੂੰ ਨਹੀਂ ਮਿਲੀ, 2025 ਚੱਲ ਰਿਹਾ, ਤਾਂ 3-4 ਸਾਲ ਤੁਸੀਂ ਤਿਆਰੀ ਦੇ ਵਿੱਚ ਆਪਦਾ ਜ਼ੋਰ ਲਗਾਤਾ ਆ, ਕਾਫੀ ਐਫਰਟ ਲਗਾਏ ਆ, ਬਟ ਕਿਤੇ ਨਾ ਕਿਤੇ ਅੰਦਰੋਂ ਡੀਮੋਟੀਵੇਸ਼ਨ ਦੀ ਭਾਵਨਾ ਆਉਂਦੀ ਹੈ ਕਿ ਯਾਰ, ਕਿੰਨਾ ਕੁ ਟਾਈਮ ਮੈਂ ਤਿਆਰੀ ਕਰੀ ਜਾਵਾਂ, ਕਿ ਹੁਣ ਤਾਂ ਪੋਸਟਾਂ ਆ ਜਾਣ, ਕਿ ਮੇਰੀ ਤਿਆਰੀ ਫੁੱਲ ਹੈਗੀ ਆ, ਕਿੰਨੀ ਕੁ ਰਿਵੀਜ਼ਨ ਮੈਂ ਕਰੀ ਜਾਵਾਂ। ਸੋ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਤੁਸੀਂ ਕਰ ਕੀ ਸਕਦੇ ਹੋ? ਐਂਡ ਜੇਕਰ ਤੁਸੀਂ ਅਜੇ ਵੀ ਤਿਆਰੀ ਨਹੀਂ ਕੀਤੀ, ਜੇਕਰ ਤੁਸੀਂ ਹੁਣ ਵੀ ਤਿਆਰੀ ਸ਼ੁਰੂ ਕਰਦੇ ਹੋ, ਤਾਂ ਕੀ ਨੋਟੀਫਿਕੇਸ਼ਨ ਆਉਣ ਤੱਕ ਤੁਸੀਂ ਆਪਦੇ ਪੇਪਰ ਦੀ ਤਿਆਰੀ ਕੰਪਲੀਟ ਕਰ ਸਕਦੇ ਹੋ? ਬਿਲਕੁਲ ਕਰ ਸਕਦੇ ਹੋ ਜੀ। ਐਂਡ ਜਿਹੜੇ ਸਾਥੀ ਕਾਫੀ ਟਾਈਮ ਤੋਂ ਲੱਗੇ ਹੋਏ ਆ ਆਪਦੇ ਪੇਪਰ ਦੀ ਤਿਆਰੀ ਕਰਨ ਵਿੱਚ, ਉਹਨਾਂ ਸਾਥੀਆਂ ਲਈ ਇੱਕ ਜ਼ਰੂਰੀ ਮੈਸੇਜ ਕਿ ਤੁਸੀਂ ਨਿਰਾਸ਼ ਨਾ ਹੋਵੋ। ਜਿੰਨੀਆਂ ਵੀ ਸਰਕਾਰਾਂ ਪਹਿਲਾਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਨੇ, ਸਾਰਿਆਂ ਦਾ ਰਿਕਾਰਡ ਰਿਹਾ ਕਿ ਇਲੈਕਸ਼ਨਾਂ ਤੋਂ ਪਹਿਲਾਂ ਹੀ ਇਹ ਭਰਤੀਆਂ ਕੱਢ ਕੇ ਜਾਂਦੇ ਆ ਕਿ ਜਿਹੜੇ ਵਿਦਿਆਰਥੀ ਨੇ, ਐਸਪੀਰੈਂਟਸ ਨੇ, ਇਹਨਾਂ ਦੇ ਦਿਮਾਗ ਵਿੱਚ ਇੱਕ ਛਾਪ ਰਵੇ ਕਿ ਆਹ ਵਾਲੀ ਫਲਾਨੀ ਸਰਕਾਰ ਨੇ ਤਾਂ ਨੌਕਰੀਆਂ ਕੱਢੀਆਂ ਹੀ ਬਹੁਤ ਸੀਗੀਆਂ। ਐਂਡ ਪਿਛਲੇ ਜਿਹੇ ਦਿਨਾਂ ਵਿੱਚ ਮੈਂ ਇੱਕ ਕੋਟ ਵੀ ਪੜ੍ਹਿਆ ਸੀਗਾ ਕਿ ਜੇਕਰ ਤੁਸੀਂ ਜੰਗ ਤੇ ਜਾ ਰਹੇ ਹੋ, ਜੰਗ ਦੀ ਸ਼ੁਰੂਆਤ ਨਹੀਂ ਹੋਈ ਅਜੇ, ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਉਹ ਕੰਮ ਕਰੋ ਜਿਹੜਾ ਜੰਗ ਨਾਲ ਸੰਬੰਧਿਤ ਹੋਵੇ। ਭਾਵ ਇਹ ਕਿ ਜਦੋਂ ਜੰਗ ਸ਼ੁਰੂ ਹੋਊਗੀ, ਉਦੋਂ ਤੁਸੀਂ ਪੂਰੇ ਤਿਆਰ ਹੋਣੇ ਚਾਹੀਦੇ ਹੋ। ਜੇਕਰ ਕੱਲ੍ਹ ਨੂੰ ਪੋਸਟਾਂ ਆ ਜਾਂਦੀਆਂ ਨੇ, ਫਿਰ ਤੁਸੀਂ ਕਹੋਗੇ ਕਿ ਕਾਸ਼ 2 ਮਹੀਨੇ ਸਾਨੂੰ ਹੋਰ ਮਿਲ ਜਾਣ, ਅਸੀਂ ਹੋਰ ਤਿਆਰੀ ਕਰ ਲਈਏ। ਕਿਉਂਕਿ ਮੈਂ ਕਾਫੀ ਟਾਈਮ ਤੋਂ ਵੀਡੀਓਜ਼ ਬਣਾ ਰਿਹਾ, PSTET ਦੇ ਰਿਗਾਰਡਿੰਗ ਵੀ ਕਾਫੀ ਸਾਰੇ ਸਾਥੀ ਪੁੱਛਦੇ ਨੇ ਕਿ ਸਰ, PSTET ਕਦੋਂ ਆਊਗਾ? ਜਦੋਂ ਮੈਂ ਕਹਿ ਦੇਵਾਂ ਕਿ ਤਿਆਰੀ ਕਰ ਲਓ ਤੁਸੀਂ, ਜਦੋਂ ਮਰਜ਼ੀ ਆ ਸਕਦਾ ਆ, ਤੇ ਜਦੋਂ ਪੇਪਰ ਆ ਜਾਂਦਾ ਆ, ਫਿਰ ਕਹਿੰਦੇ ਆ ਕਿ ਸਰ, ਕੀ ਐਕਸਟੈਂਡ ਹੋ ਸਕਦੀ ਆ ਡੇਟ? ਫਿਰ ਆਪਾਂ ਕਹਿੰਦੇ ਆ ਕਿ ਨਹੀਂ ਡੇਟ ਐਕਸਟੈਂਡ ਹੋਣੀ। ਇਸ ਕਰਕੇ ਜਿਹੜੀ ਵੀ ਤਿਆਰੀ ਹੁੰਦੀ ਆ, ਉਹ ਤੁਸੀਂ ਪ੍ਰੋਪਰ ਪਹਿਲਾਂ ਹੀ ਕੰਪਲੀਟ ਕਰਕੇ ਰੱਖਿਆ ਕਰੋ। ਮੈਂ ਹੁਣ ਆਪਦੇ ਇੱਕ ਫਰੈਂਡ ਦੀ ਗੱਲ ਕਰੂੰਗਾ ਕਿ ਜੇਕਰ ਤੁਸੀਂ ਸੋਚਦੇ ਹੋ ਕਿ ਮੇਰੀ ਜਿਹੜੀ ਲਾਈਫ ਹੈਗੀ ਆ ਬੜੀ ਔਖੀ ਹੈ, ਤਾਂ ਮੈਂ ਆਪਦੇ ਇੱਕ ਫਰੈਂਡ ਦੀ ਐਗਜ਼ਾਮਪਲ ਦਊਂਗਾ। ਉਮੀਦ ਮੈਂ ਇਹੀ ਕਰੂੰਗਾ ਕਿ ਜਿਹੜਾ ਮੇਰਾ ਦੋਸਤ ਹੈ ਇਸ ਵੀਡੀਓ ਨੂੰ ਨਾ ਦੇਖੇ। 2 ਕੁ ਹਫ਼ਤੇ ਪਹਿਲਾਂ ਮੈਂ ਉਹਦੇ ਕੋਲ ਬੈਠਾ ਸੀਗਾ ਤੇ ਮੈਂ ਵੈਸੇ ਹੀ ਪੁੱਛ ਲਿਆ ਕਿ ਫੈਮਿਲੀ ਵਿੱਚ ਕੌਣ ਕੌਣ ਆ, ਤਾਂ ਉਹਨੇ ਆਪਦੀ ਸਟੋਰੀ ਸੁਣਾਈ ਕਿ ਮੇਰੇ ਪਰਿਵਾਰ ਵਿੱਚ ਇੱਕ ਮਦਰ ਹੈਗੇ ਆ, ਭਰਾ ਆ, ਸਿਸਟਰ ਹੈ। ਤੇ ਉਹਨੇ ਦੱਸਿਆ ਕਿ ਜਦੋਂ ਮੈਂ ਤੀਜੀ ਚੌਥੀ ਜਮਾਤ ਵਿੱਚ ਹੁੰਦਾ ਸੀਗਾ ਨਾ, ਤੇ ਉਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ। ਛੋਟੀ ਉਮਰ ਵਿੱਚ ਪਿਓ ਦਾ ਸਹਾਰਾ ਨਾ ਹੋਣ ਕਰਕੇ ਉਸ ਛੋਟੀ ਜਿਹੀ ਉਮਰ ਦੇ ਜਵਾਕ ਨੂੰ ਘਰ ਦੀ ਜ਼ਿੰਮੇਵਾਰੀ ਚੁੱਕਣੀ ਪਈ। ਇਹੋ ਜਿਹਾ ਕੋਈ ਕੰਮ ਨਹੀਂ ਹੋਣਾ ਜਿਹੜਾ ਉਹਨੇ ਨਾ ਕੀਤਾ ਹੋਵੇ। ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ, ਉਹਨੇ ਮੈਨੂੰ ਇਹੋ ਜਿਹੀਆਂ ਗੱਲਾਂ ਦੱਸੀਆਂ ਕਿ ਉਹਦੀਆਂ ਗੱਲਾਂ ਸੁਣ ਕੇ ਮੈਨੂੰ ਰੋਣਾ ਆ ਗਿਆ। ਫਿਰ ਮੈਂ ਆਪ ਦਾ ਸੰਘਰਸ਼ ਦੇਖਾਂ ਕਿ ਉਹਦੇ ਸੰਘਰਸ਼ ਸਾਹਮਣੇ ਤਾਂ ਕੁਝ ਵੀ ਨਹੀਂ ਆ, ਵੀ ਜਿਹੜੇ ਪਰਸਨ ਨੇ ਆਪਦੇ ਫਾਦਰ ਸਾਹਿਬ ਦੀ ਗੈਰ ਮੌਜੂਦਗੀ ਵਿੱਚ ਇੰਨੀ ਮਿਹਨਤ ਕੀਤੀ, ਇੰਨਾ ਸੰਘਰਸ਼ ਕੀਤਾ, ਆਪਦੇ ਭਰਾ ਨੂੰ, ਆਪਦੀ ਸਿਸਟਰ ਨੂੰ ਪੜ੍ਹਾਇਆ ਲਿਖਾਇਆ, ਪਾਲਿਆ, ਘਰ ਦਾ ਖਰਚਾ ਚਲਾਇਆ ਤੇ ਆਪ ਵੀ ਸਟੱਡੀ ਕੀਤੀ। ਅੱਜ ਦੀ ਡੇਟ ਵਿੱਚ ਉਹ ਪਰਸਨ ਟੀਚਰ ਹੈ, ਗੌਰਮੈਂਟ ਟੀਚਰ ਹੈ। ਪਤਾ ਨਹੀਂ ਕਿੰਨਾ ਕੁ ਸੰਘਰਸ਼ ਉਸ ਪਰਸਨ ਨੇ ਕੀਤਾ, ਫਿਰ ਜਾ ਕੇ ਉਹਨੂੰ ਇਹ ਨੌਕਰੀ ਮਿਲੀ ਹੈ। ਐਂਡ ਜੇਕਰ ਤੁਹਾਡੇ ਕੋਲ ਤੁਹਾਡੀ ਫੈਮਿਲੀ ਹੈਗੀ ਹੈ, ਸਪੋਰਟ ਕਰ ਰਹੀ ਹੈ ਪੜ੍ਹਾਈ ਲਿਖਾਈ ਦੇ ਵਿੱਚ, ਤੁਹਾਨੂੰ ਕੋਈ ਬਾਹਰ ਕੰਮ ਨਹੀਂ ਕਰਨਾ ਪਿਆ, ਤੇ ਆਪਦੇ ਆਪ ਨੂੰ ਖੁਸ਼ਕਿਸਮਤ ਸਮਝੋ, ਕਿਉਂਕਿ ਤੁਹਾਡੇ ਕੋਲ ਇਹੋ ਜਿਹੀਆਂ ਚੀਜ਼ਾਂ ਨੇ ਜੋ ਕਿ ਬਹੁਤ ਸਾਰੇ ਲੋਕਾਂ ਕੋਲ ਉਹ ਚੀਜ਼ਾਂ ਹੈ ਹੀ ਨਹੀਂ। ਤੁਸੀਂ ਸਾਰਿਆਂ ਨੇ ETT ਦਾ ਕੋਰਸ ਕੀਤਾ ਹੋਇਆ, BEd ਦਾ ਕੋਰਸ ਵੀ ਕੀਤਾ ਹੋਊਗਾ। BEd ਦਾ ਕੋਰਸ ਕਰਨ ਲਈ ਨਾ, ਜੇਕਰ ਮੈਂ ਸਰਕਾਰੀ ਕਾਲਜਾਂ ਨੂੰ ਸਾਈਡ ਤੇ ਰੱਖ ਦੇਵਾਂ, ਤਾਂ ਲੱਖ ਪਲੱਸ ਫੀਸ ਲੱਗ ਜਾਂਦੀ ਹੈ। ETT ਵਿੱਚ ਵੀ ਸੇਮ ਹਾਲ ਆ। ਜੇਕਰ ਤੁਸੀਂ ਡਾਈਟ ਤੋਂ ਨਹੀਂ ਕੀਤੀ, ਡਾਈਟ ਦੇ ਵਿੱਚ ਵੀ ਮੈਨੂੰ ਲੱਗਦਾ 50-60 ਹਜ਼ਾਰ ਤਾਂ ਆਰਾਮ ਨਾਲ ਲੱਗ ਜਾਂਦਾ ਹੋਣਾ, ਈਵਨ ਸਰਕਾਰੀ ਇੰਸਟੀਚਿਊਟ ਦੇ ਵਿੱਚ ਵੀ, ਕਿਉਂਕਿ ਉਹਨਾਂ ਦੁਆਰਾ ਪ੍ਰੋਜੈਕਟ ਫਾਈਲਾਂ ਦਾ ਕੰਮ ਵਗੈਰਾ ਵੀ ਕਰਵਾਇਆ ਜਾਂਦਾ ਆ। ਸੋ ਕੁੱਲ ਮਿਲਾ ਕੇ ਮੈਂ ਅੰਦਾਜ਼ਾ ਲਗਾਵਾਂ, ਐਵਰੇਜ ਕੱਢਾਂ, ਤਾਂ ਲਗਭਗ ਤੁਸੀਂ 50,000 ਤੋਂ ਲੈ ਕੇ ਲੱਖ ਰੁਪਈਆ ਆਪਦੇ ਕੋਰਸ ਤੇ ਫੂਕਿਆ ਹੋਊਗਾ। ਇੰਨਾ ਮਹਿੰਗਾ ਕੋਰਸ ਤੁਹਾਡੇ ਘਰਦਿਆਂ ਨੇ ਤੁਹਾਨੂੰ ਕਰਾਇਆ, ਤੇ ਤੁਸੀਂ ਖੁਸ਼ਕਿਸਮਤੀ ਹੋ ਕਿਉਂਕਿ ਇਨ ਫਿਊਚਰ ਪੋਸਟਾਂ ਆਉਂਦੀਆਂ ਨੇ, ਤੁਸੀਂ ਉਹਨਾਂ ਵਿੱਚ ਅਪਲਾਈ ਕਰੋਗੇ, ਜੇਕਰ ਜ਼ਿਆਦਾ ਮਿਹਨਤ ਕੀਤੀ ਹੋਊਗੀ ਤਾਂ ਤੁਹਾਨੂੰ ਨੌਕਰੀ ਵੀ ਮਿਲ ਜਾਊਗੀ। ਬਟ ਜੇਕਰ ਤੁਸੀਂ ਇਹ ਸੋਚਦੇ ਹੋ ਕਿ ਯਾਰ ਮੈਂ ਤਾਂ ਬਹੁਤ ਔਖਾ ਆ ਜਾਂ ਫਿਰ ਬਹੁਤ ਔਖੀ ਆ, ਫਿਰ ਕਿਤੇ ਨਾ ਕਿਤੇ ਤੁਹਾਨੂੰ ਇਹ ਗੱਲ ਦਿਮਾਗ ਵਿੱਚੋਂ ਕੱਢਣੀ ਪੈਣੀ ਆ। ਐਂਡ ਇੱਕ ਹੋਰ ਜਿਹੜਾ ਤੁਸੀਂ ਮਾਈਂਡਸੈਟ ਬਣਾਈ ਬੈਠੇ ਹੋ, ਵੈਸੇ ਚਲੋ ਕਿਸੇ ਵੀ ਪੋਸਟ ਵਿੱਚ ਅਪਲਾਈ ਕਰਨਾ ਨਾ ਅਪਲਾਈ ਕਰਨਾ ਉਹ ਤੁਹਾਡਾ ਆਪਦਾ ਪਰਸਨਲ ਡਿਸੀਜਨ ਹੈ, ਬਟ ਮੇਰੇ ਅਕੋਰਡਿੰਗ ਮੇਰਾ ਇਹ ਮੰਨਣਾ ਆ ਕਿ ਜਿਹੜਾ ਮਾਈਂਡਸੈਟ ਤੁਸੀਂ ਬਣਾਈ ਬੈਠੇ ਹੋ ਨਾ ਕਿ ਸਿਰਫ ਅਸੀਂ ਨੌਕਰੀ ਜਿਹੜੀ ਹੈਗੀ ਆ ਪੰਜਾਬ ਵਿੱਚ ਹੀ ਕਰਨੀ ਹੈ, ਤਾਂ ਤੁਸੀਂ ਜਿਹੜੀਆਂ ਓਪਰਚੁਨਿਟੀਜ਼ ਨੇ ਉਹ ਤੁਸੀਂ ਲਿਮਟਿਡ ਕਰ ਰਹੇ ਹੋ। ਕਿਵੇਂ? ਇਹਦੀ ਐਗਜ਼ਾਮਪਲ ਮੈਂ ਦਿੰਦਾ ਆ। ਜਿਵੇਂ ਹੁਣ ਪੋਸਟਾਂ ਆਈਆਂ ਸੀਗੀਆਂ ਏਕਲਵਯ ਮਾਡਲ ਰੈਜ਼ੀਡੈਂਸ਼ੀਅਲ ਸਕੂਲ ਦੀਆਂ, ਜਿਹਦੇ ਵਿੱਚ ਨੌਕਰੀ ਪੰਜਾਬ ਵਿੱਚ ਨਹੀਂ ਮਿਲਣੀ, ਬਟ ਲੱਖ ਪਲੱਸ ਸੈਲਰੀ ਹੈਗੀ ਆ, ਉਹ ਗੱਲ ਵੱਖਰੀ ਆ। ਦੇਖੋ, ਲੋਕ ਪੰਜਾਬ ਛੱਡ ਕੇ ਬਾਹਰ ਕੈਨੇਡਾ ਵੀ ਜਾਂਦੇ ਆ, ਯੂਕੇ ਵੀ ਜਾਂਦੇ ਆ। ਕੀ ਤੁਸੀਂ ਜੇਕਰ ਜੌਬ ਲੱਗਦੀ ਆ, ਇਹ ਤਾਂ ਉਸ ਵੇਲੇ ਦੀ ਗੱਲ ਆ ਨਾ, ਜੇ ਤੁਹਾਡੀ ਜੌਬ ਲੱਗਦੀ ਹੈ ਪੰਜਾਬ ਤੋਂ ਤੁਸੀਂ ਫਿਰ ਛੱਡੋਗੇ? ਹਮੇਸ਼ਾ ਲਈ ਤਾਂ ਤੁਸੀਂ ਛੱਡ ਨਹੀਂ ਰਹੇ। ਇਸ ਕਰਕੇ ਮੇਰੇ ਅਕੋਰਡਿੰਗ ਜਦੋਂ ਵੀ ਕੋਈ ਹੋਰ ਵੈਕੈਂਸੀਜ਼ ਆਉਂਦੀਆਂ ਨੇ, ਜਿਵੇਂ ਦਿੱਲੀ ਦੀ ਵੈਕੈਂਸੀ ਆਉਂਦੀ ਹੈ TGT ਦੀ, PGT ਦੀ, ਰਾਜਸਥਾਨ ਦੀ ਕੋਈ ਵੈਕੈਂਸੀ ਆਉਂਦੀ ਹੈ, ਹਰਿਆਣੇ ਦੀ ਕੋਈ ਵੈਕੈਂਸੀ ਆਉਂਦੀ ਹੈ, ਹਿਮਾਚਲ ਦਾ ਚਲੋ ਆਪਾਂ ਨਹੀਂ ਅਪਲਾਈ ਕਰ ਸਕਦੇ, ਬਾਕੀ ਹੋਰ ਵੀ ਸੈਂਟਰ ਦੀਆਂ KVS, NVS ਦੀਆਂ ਵੈਕੈਂਸੀਜ਼ ਆਉਣਗੀਆਂ, ਕੀ ਤੁਸੀਂ ਉਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰਨ ਦੇ ਲਈ ਪ੍ਰਿਪੇਅਰ ਹੈਗੇ ਹੋ? ਕਿਸੇ ਸਾਥੀ ਨੇ ਕਿਹਾ ਕਿ ਸਰ ਕੰਪੀਟੀਸ਼ਨ ਬਹੁਤ ਹੁੰਦਾ ਆ। ਮਤਲਬ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਨੂੰ ਸਾਰੀਆਂ ਚੀਜ਼ਾਂ ਸੌਖੀਆਂ ਮਿਲ ਜਾਣ? ਜੇ ਸਾਰਾ ਕੁਝ ਸੌਖਾ ਹੋਵੇ ਤੇ ਹਰ ਕੋਈ ਇੱਥੇ ਜੌਬ ਲਈ ਬੈਠਾ ਹੋਵੇ। ਪਤਾ ਆਪਾਂ ਨੂੰ ਵੀ ਆ ਕਿ ਜਿਹੜੀ ਜੌਬਸ ਦੀ ਜਿਹੜੀ ਸਪਲਾਈ ਆ ਉਹ ਘੱਟ ਹੈ, ਡਿਮਾਂਡ ਜ਼ਿਆਦਾ ਹੈ, ਤੇ ਉਹਦੇ ਵਿੱਚ ਕੰਪੀਟੀਸ਼ਨ ਜਿਹੜਾ ਹੈਗਾ ਆ ਜ਼ਿਆਦਾ ਦੇਖਣ ਨੂੰ ਮਿਲੂਗਾ। ਕਿ ਮੈਂ ਆਪਦੀ ਜੌਬ ਤੋਂ ਸੈਟਿਸਫਾਈਡ ਹਾਂ? ਹੁਣ ਮੈਂ ਇਹਨਾਂ ਗੱਲਾਂ ਨੂੰ ਕਦੇ ਡਿਸਕਸ ਤਾਂ ਨਹੀਂ ਕਰਦਾ ਹੁੰਦਾ, ਬਟ ਹੋ ਸਕਦਾ ਮੈਂ ਨਹੀਂ ਹਾਂ, ਤੇ ਉਹਦੇ ਲਈ ਮੈਂ ਮਿਹਨਤ ਕਰ ਰਿਹਾ ਕਿ ਮੈਂ ਕਿਸੇ ਹੋਰ ਜਗ੍ਹਾ 'ਤੇ ਜਾਵਾਂ, ਆਪਦੇ ਸਬਜੈਕਟ 'ਤੇ ਕੰਮ ਕਰ ਰਿਹਾ, ਬਿਨਾਂ ਕਿਸੇ ਨੂੰ ਕੰਪਲੇਂਟ ਕੀਤੇ ਆਪਦੇ ਪੇਪਰ ਦੀ ਤਿਆਰੀ ਕਰ ਰਿਹਾ। ਤੇ ਤੁਸੀਂ ਵੀ ਜ਼ਿੰਦਗੀ ਵਿੱਚ ਬਹੁਤ ਕੁਝ ਕਰ ਸਕਦੇ ਹੋ, ਆਪਦੇ ਪੇਪਰ ਦੀ ਵਧੀਆ ਢੰਗ ਨਾਲ ਤਿਆਰੀ ਕਰੋ। ਜੇਕਰ ਤੁਸੀਂ ਕਹਿੰਦੇ ਹੋ ਕਿ ਯਾਰ ਮੇਰਾ ਸਬਜੈਕਟ ਬੜਾ ਸਟਰੋਂਗ ਆ, ਮੈਨੂੰ ਸਾਰਾ ਕੁਝ ਆਉਂਦਾ, ਫਿਰ ਤਾਂ ਬਹੁਤ ਵਧੀਆ ਗੱਲ ਹੈ। ਜੇਕਰ ਨਹੀਂ ਕਹਿ ਸਕਦੇ ਕਿ ਮੇਰੇ ਸਬਜੈਕਟ ਤੋਂ ਕੁਝ ਵੀ ਪੁੱਛ ਲਓ, ਮੈਨੂੰ ਸਾਰਾ ਕੁਝ ਆਉਂਦਾ ਆ, ਜੇ ਤੁਸੀਂ ਇਹ ਨਹੀਂ ਕਹਿ ਸਕਦੇ ਫਿਰ ਤੁਹਾਨੂੰ ਆਪਦੇ ਸਬਜੈਕਟ 'ਤੇ ਕੰਮ ਕਰਨ ਦੀ ਜ਼ਰੂਰਤ ਹੈਗੀ ਆ। NVS, KVS, TGT Chandigarh, PGT Chandigarh, PRT Chandigarh ਜਾਂ ਫਿਰ GBT Chandigarh ਜਿਹਨੂੰ ਤੁਸੀਂ ਕਹਿੰਦੇ ਹੋ, ਇਹਨਾਂ ਪ੍ਰੀਖਿਆਵਾਂ ਦੀ ਤਿਆਰੀ ਤੁਸੀਂ ਕਿਉਂ ਨਹੀਂ ਕਰਦੇ? ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਹੋ, ਬਹੁਤ ਸਾਰੇ ਸਾਥੀ ਕਹਿੰਦੇ ਵੀ ਆ ਕਿ ਸਰ ਅਸੀਂ ਤਾਂ ਸਿਰਫ ਪੰਜਾਬ ਵਿੱਚ ਹੀ ਨੌਕਰੀ ਕਰਨੀ ਆ, ਚੰਡੀਗੜ੍ਹ ਤਾਂ ਨਾਲ ਹੀ ਆ ਨਾ, ਰਾਜਸਥਾਨ ਵੀ ਕਹਿ ਲਓ ਪੰਜਾਬ ਦੇ ਨਾਲ ਹੀ ਆ, ਹਰਿਆਣਾ ਵੀ ਪੰਜਾਬ ਦੇ ਜਸਟ ਨਾਲ ਆ। ਮੈਂ ਇਹ ਥੋੜ੍ਹਾ ਕਹਿ ਰਿਹਾ ਕਿ ਤੁਸੀਂ ਜਾਓ ਤਾਮਿਲਨਾਡੂ ਵਾਲੇ ਫਾਰਮ ਭਰੋ ਜਾਂ ਫਿਰ ਤੁਸੀਂ ਕੇਰਲਾ ਵਾਲੇ ਫਾਰਮ ਭਰੋ, ਝਾਰਖੰਡ ਵਾਲੇ ਫਾਰਮ ਭਰੋ। ਮੈਂ ਤਾਂ ਸਿਰਫ ਉਹੀ ਸੁਜੈਸਟ ਕਰ ਰਿਹਾ ਨਾ ਕਿ ਜਿਹੜੇ ਤੁਹਾਡੇ ਨਾਲ ਦੇ ਪੰਜਾਬ ਦੇ ਜਿਹੜੇ ਹੈਗੇ ਆ ਜ਼ਿਲ੍ਹੇ ਕਹਿ ਲਓ, ਰਾਜ ਕਹਿ ਲਓ, ਉਹਨਾਂ ਵਿੱਚ ਤੁਸੀਂ ਅਪਲਾਈ ਕਰਨਾ ਆ ਉਹਨਾਂ ਵੈਕੈਂਸੀਜ਼ ਦੇ ਵਿੱਚ। ਜੇਕਰ ਕੋਈ ਟੀਚਿੰਗ ਐਗਜ਼ਾਮ ਦੀ ਭਰਤੀ ਆਉਂਦੀ ਹੈ ਸਿਰਫ ਉਸ ਦੇ ਵਿੱਚ, ਮੈਂ ਇਹ ਵੀ ਨਹੀਂ ਕਹਿ ਰਿਹਾ ਕਿ ਕੋਈ ਹੋਰ ਜਿਵੇਂ ਪਟਵਾਰੀ ਦੀ ਭਰਤੀ ਆ ਗਈ ਨਾਲ ਦੇ ਸਟੇਟ ਵਿੱਚ, ਤੁਸੀਂ ਉਹਦੇ ਵਿੱਚ ਅਪਲਾਈ ਕਰੋ, ਮੈਂ ਇਹ ਨਹੀਂ ਕਹਿ ਰਿਹਾ। ਸਿਰਫ ਤੇ ਸਿਰਫ ਟੀਚਿੰਗ ਐਗਜ਼ਾਮ ਵੱਲ ਹੀ ਫੋਕਸ ਕਰੋ। ਜੇਕਰ ਤੁਸੀਂ ਹੈਗੇ ਹੋ ਮਿਹਨਤੀ, ਫਿਰ ਤੁਹਾਡੀ ਜਿਹੜੀ ਜੌਬ ਹੈਗੀ ਆ, ਉਹ ਲੱਗ ਜਾਣੀ ਆ। ਜੌਬ ਲੈਣ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ, ਭਾਵੇਂ ਸੈਂਟਰ ਦੀ ਜੌਬ ਹੋਵੇ। ਪੰਜਾਬ ਦੇ ਜਿਹੜੇ ਐਗਜ਼ਾਮ ਹੁੰਦੇ ਆ ਨਾ, ਉਹਨਾਂ ਦੇ ਮੁਕਾਬਲੇ ਸੌਖੇ ਹੁੰਦੇ ਆ ਕਾਫੀ, ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ। ਬਟ ਜੇ ਤੁਸੀਂ ਜ਼ਿਆਦਾ ਮਿਹਨਤ ਕਰਦੇ ਹੋ, ਆਪਦੀ ਕਪੈਸਿਟੀ ਵਧਾਉਂਦੇ ਹੋ, ਸੈਂਟਰ ਦੇ ਐਗਜ਼ਾਮ ਦੀ ਤੁਸੀਂ ਤਿਆਰੀ ਕਰ ਰਹੇ ਹੋ, ਤਾਂ ਤੁਸੀਂ ਕਿਤੇ ਵੀ ਸੈਟਲ ਹੋ ਸਕਦੇ ਹੋ। ਇਨ ਫਿਊਚਰ ਜੇ ਤੁਹਾਨੂੰ ਮੌਕਾ ਮਿਲਦਾ ਆ ਤੇ ਤੁਸੀਂ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਵੀ ਜ਼ਿਆਦਾ ਸੈਲਰੀ ਤੇ ਕੰਮ ਕਰ ਸਕਦੇ ਹੋ, ਕਿਉਂਕਿ ਜੇਕਰ ਤੁਸੀਂ ਸੈਂਟਰ ਵਾਲੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਡਾ ਜਿਹੜਾ IQ ਹੈ, ਉਹ ਕਿਤੇ ਨਾ ਕਿਤੇ ਬਾਕੀਆਂ ਦੇ ਮੁਕਾਬਲੇ ਜ਼ਿਆਦਾ ਆ, ਕਿਉਂਕਿ ਜਿਹੜੇ ਪੇਪਰ ਹੈਗੇ ਆ ਸੈਂਟਰ ਲੈਵਲ ਵਾਲੇ, ਉਹ ਕਿਤੇ ਨਾ ਕਿਤੇ ਥੋੜ੍ਹੇ ਬਹੁਤ ਔਖੇ ਤਾਂ ਹੈਗੇ ਆ ਨਾ। ਸੋ ਇਸ ਕਰਕੇ ਜੇਕਰ ਤੁਸੀਂ ਉਹਨਾਂ ਪ੍ਰੀਖਿਆਵਾਂ ਦੀ ਤਿਆਰੀ ਕਰੋਗੇ, ਤੁਹਾਡੀ ਨੌਲੇਜ ਅਪਡੇਟ ਹੋਊਗੀ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਇਸ ਕਰਕੇ ਜ਼ਿੰਦਗੀ ਵਿੱਚ ਕਦੇ ਵੀ ਕੰਪਲੇਂਟਸ ਨਾ ਕਰੋ, ਸਿਰਫ ਕੰਮ ਕਰਦੇ ਰਹੋ, ਬਾਕੀ ਰਿਜ਼ਲਟ ਜੋ ਵੀ ਰਵੇ। ਕਿਉਂਕਿ 2-4 ਸਾਲ ਬਾਅਦ ਨਾ ਜੇ ਤੁਸੀਂ ਓਵਰੇਜ ਹੋ ਗਏ, ਤੁਹਾਨੂੰ ਕਿਸੇ ਗੱਲ ਦਾ ਪਛਤਾਵਾ ਨਹੀਂ ਰਹਿਣਾ। ਤੁਸੀਂ ਸੋਚੋਗੇ ਕਿ ਯਾਰ, ਮੈਂ ਬੜੀ ਮਿਹਨਤ ਕੀਤੀ, ਮੈਂ ਮਿਹਨਤ ਕੀਤੀ ਤੇ ਮੈਨੂੰ ਮਿਹਨਤ ਦਾ ਫਲ ਮਿਲ ਗਿਆ। ਬਹੁਤ ਸਾਰੀਆਂ ਐਗਜ਼ਾਮਪਲਸ ਹੈਗੀਆਂ ਨੇ, ਮੇਰੇ ਬਹੁਤ ਸਾਰੇ ਫਰੈਂਡਸ ਹੈਗੇ ਆ ਜਿਨ੍ਹਾਂ ਨੇ ਔਖਾ ਔਖਾ ਟਾਈਮ ਦੇਖ ਕੇ ਹੁਣ ਸੌਖੇ ਹੋਏ ਆ, ਹੁਣ ਜੌਬ ਲੱਗੀ ਆ ਉਹਨਾਂ ਦੀ, ਬਟ ਉਹਨਾਂ ਦੀ ਕਿਤੇ ਨਾ ਕਿਤੇ ਮਿਹਨਤ ਹੈਗੀ ਸੀ। ਤੁੱਕਾ ਕਿਸੇ ਦਾ ਨਹੀਂ ਲੱਗਦਾ ਅੱਜ ਕੱਲ੍ਹ ਦੇ ਟਾਈਮ ਵਿੱਚ। ਸੋ ਇਹ ਗੱਲਾਂ ਵੀ ਆਪਣੇ ਦਿਮਾਗ ਵਿੱਚੋਂ ਕੱਢ ਦਿਓ ਕਿ ਕਿਸੇ ਦਾ ਤੁੱਕਾ ਲੱਗ ਜਾਂਦਾ ਆ ਤੇ ਜੌਬ ਉਹਦੀ ਲੱਗ ਗਈ, ਬਿਲਕੁਲ ਨਹੀਂ। ਸੋ ਦੋਸਤੋ, ਉਮੀਦ ਮੈਂ ਇਹੀ ਕਰੂੰਗਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕਾਫੀ ਸਾਰੇ ਸਾਥੀਆਂ ਅੰਦਰ ਮੋਟੀਵੇਸ਼ਨ ਦੀ ਭਾਵਨਾ ਤਾਂ ਆਈ ਹੋਊਗੀ। ਤੇ ਦੋਸਤੋ, ਮੈਨੂੰ ਦਿਓ ਇਜਾਜ਼ਤ। ਇਹੋ ਜਿਹੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਤਾਂ ਪ੍ਰੈਸ ਕਰ ਹੀ ਲਿਓ ਤੇ ਇਸ ਚੈਨਲ ਨੂੰ ਆਪਦੇ ਦੋਸਤਾਂ ਨਾਲ ਵੀ ਸ਼ੇਅਰ ਕਰ ਦਿਓ, ਕਿਉਂਕਿ ਆਪਣੇ ਇਸ ਚੈਨਲ ਤੇ ਟੀਚਿੰਗ ਐਗਜ਼ਾਮ ਤੋਂ ਰਿਲੇਟਡ ਫ੍ਰੀ ਗਾਈਡੈਂਸ ਦਿੱਤੀ ਜਾਂਦੀ ਹੈ ਤੇ PSTET, CTET ਵਰਗੀਆਂ ਪ੍ਰੀਖਿਆਵਾਂ ਦੀ ਥੋੜ੍ਹੀ ਬਹੁਤ ਤਿਆਰੀ ਵੀ ਕਰਵਾਈ ਜਾਂਦੀ ਹੈ। ਸੋ ਦੋਸਤੋ, ਮੈਨੂੰ ਦਿਓ ਇਜਾਜ਼ਤ। Thank you so much for watching. God bless you all.